ਵੀ ਕਹਿੰਦੇ ਹੋ ਮਹਾਰਸ ਹੈ, ਤਾਂ ਕੀ ਹੈ ਫਿਰ? ਕਿਸ ਇੰਦਰੇ ਦਾ ਰਸ ਹੈ? ਅੱਖਾਂ ਦਾ ਰਸ ਹੈ, ਕੰਨਾਂ ਦਾ ਰਸ ਹੈ, ਨਾਸਕਾ ਦਾ ਰਸ ਹੈ, ਖਲੜੀ ਦਾ ਰਸ ਹੈ, ਰਸਨਾ ਦਾ ਰਸ ਹੈ। ਪਤਾ ਹੈ, ਉਹ ਕਹਿੰਦੇ ਨੇ ਅਗਰ ਨਾਮ ਮਹਾਰਸ ਹੈ ਤਾਂ ਵਾਹਿਗੁਰੂ ਆਖਦੇ ਆ ਤੇ ਕੋਈ ਰਸ ਨਹੀਂ, ਰਾਮ ਆਖਦੇ ਆ ਤੇ ਕੋਈ ਰਸ ਨਹੀਂ। ਅਗਰ ਇਹ ਸੁਗੰਧ ਹੈ, ਨਾਸਕਾ ਦਾ ਰਸ ਹੈ, ਤਾਂ ਵਾਹਿਗੁਰੂ ਆਖਦੇ ਆ ਕੋਈ ਮਹਿਕ ਨਹੀਂ, ਕੋਈ ਸੁਗੰਧੀ ਨਹੀਂ। ਅਗਰ ਵਾਹਿਗੁਰੂ ਮਹਾਰੂਪ ਹੈ, ਪਰਮ ਸ਼ਿੰਗਾਰ ਹੈ, ਪਰਮ ਸੁਹੱਪਣ ਹੈ, ਤਾਂ ਇਸ ਤਰ੍ਹਾਂ ਦਾ ਤੇ ਕੋਈ ਬੋਧ ਨਹੀਂ। ਤਾਰਕਿਕ ਲੋਕਾਂ ਕੋਲ ਦਲੀਲਾਂ ਨੇ, ਇਸ ਨੂੰ ਮੈਂ ਬਹੁਤਾ ਖੁਲਾਸਾ ਨਾ ਅਰਪਣ ਕਰਾਂ ਤੁਹਾਡੇ ਸਾਹਮਣੇ, ਕਿਉਂਕਿ ਕਈ ਦਫਾ ਕੱਚੇ ਦਿਮਾਗ ਵਾਲਾ ਉਸ ਦੇ ਵਿੱਚ ਫਸ ਜਾਂਦਾ ਹੈ। ਕੇਸ਼ਵ ਚੰਦਰ ਦੀਆਂ ਦਲੀਲਾਂ ਨੇ। ਬੰਗਾਲ ਦਾ ਪ੍ਰਸਿੱਧ ਨਾਸਤਿਕ ਕਹਿੰਦੇ ਨੇ, ਭਗਤ ਲੋਕ ਆਖ ਰਹੇ ਨੇ, ਉਹ ਕਹਿੰਦਾ ਇਸ ਤਰ੍ਹਾਂ ਬਈ ਮਹਾਰਸ ਹੈ, ਮਹਾਰਸ ਹੈ, ਉਸ ਦਾ ਨਾਮ ਮਹਾਰਸ ਹੈ, ਉਹ ਮਹਾਰਸ ਹੈ। ਜੈਸੇ ਕਿਰਨ ਦੇ ਵਿੱਚ ਸੂਰਜ ਝਲਕਦਾ ਹੈ, ਇੱਕ ਇੱਕ ਰਸ ਦੇ ਵਿੱਚ ਪ੍ਰਮਾਤਮਾ ਝਲਕਦਾ ਹੈ ਔਰ ਉਹ ਰਸ ਮਹਾਰਸ ਹੈ। ਕੇਸ਼ਵ ਚੰਦਰ ਕਹਿੰਦਾ ਇਹ ਵੀ ਮਿੱਥ ਹੈ, ਕਲਪਨਾ, ਸਿਰਫ ਸੋਚਣੀ ਹੈ, ਸਿਰਫ ਖਿਆਲ ਹੈ। ਅਗਰ ਵਾਕਈ ਉਹ ਕੰਨਾਂ ਦਾ ਮਹਾਰਸ ਹੈ ਤਾਂ ਵਾਹਿਗੁਰੂ ਸੁਣਦਿਆਂ, ਰਾਮ ਸੁਣਦਿਆਂ ਉਹ ਮਹਾਰਸ ਬਣਨਾ ਚਾਹੀਦਾ ਹੈ, ਨਹੀਂ ਬਣਦਾ, ਐਸਾ ਤੇ ਕੁਝ ਵੀ ਨਹੀਂ। ਭਾਰਤ ਦੇ ਰਿਸ਼ੀ ਮੁਨੀਆਂ ਨੇ ਜੋ ਦਲੀਲ ਦਿੱਤੀ ਹੈ, ਅਗਰ ਉਹ ਮਹਾਰਸ ਨਹੀਂ ਬਰਸਿਆ ਤਾਂ ਉਸ ਦਾ ਕਾਰਨ ਹੈ ਮਨ ਮੈਲਾ ਹੈ, ਇਸ ਕਰਕੇ ਰਸ ਨਹੀਂ ਆਇਆ, ਮਨ ਸੰਬੰਧਿਤ ਨਹੀਂ ਹੋਇਆ। ਅਗਰ ਮਨ ਸੰਬੰਧਿਤ ਨਾ ਹੋਵੇ ਤਾਂ ਅੱਖਾਂ, ਕੰਨ, ਰਸਨਾ ਰਸ ਨਹੀਂ ਮਾਣ ਸਕਦੇ, ਕਿਉਂਕਿ ਮਨ ਦੇ ਸੰਬੰਧ ਕਰਕੇ ਅੱਖਾਂ ਪੂਰਨ ਵੇਖਦੀਆਂ ਨੇ, ਕੰਨ ਪੂਰੇ ਸੁਣਦੇ ਨੇ, ਰਸਨਾ ਪੂਰੀ ਬੋਲਦੀ ਹੈ। ਨਹੀਂ ਤੇ ਮਨ ਦਾ ਹਟਣਾ ਤੇ ਮਨੁੱਖ ਦੂਸਰੇ ਤੋਂ ਪੁੱਛਦਾ ਹੈ, ਮੈਂ ਕੀ ਆਖਿਆ ਜ਼ਰਾ ਦੱਸਣਾ। ਹੱਦ ਹੋ ਗਈ, ਆਖਿਆ ਤੂੰ ਤੇ ਤੈਨੂੰ ਪਤਾ ਨਹੀਂ। ਕਹਿੰਦਾ ਜ਼ਰਾ ਫਿਰ ਆਖੋ, ਮੈਂ ਨਹੀਂ ਸੁਣਿਆ ਕਿਉਂਕਿ ਮੇਰਾ ਮਨ ਕੰਨਾਂ ਦੇ ਨਾਲ ਨਹੀਂ ਸੀ। ਮੈਂ ਨਹੀਂ ਵੇਖ ਸਕਿਆ ਕਿਉਂਕਿ ਅੱਖਾਂ ਦੇ ਨਾਲ ਮੇਰਾ ਮਨ ਸੀ, ਮੈਂ ਘਰ ਦੇ ਨਹੀਂ ਸੀ, ਮੈਂ ਘਰ ਦੇ ਬੂਹੇ ਦੇ ਕੋਲੋਂ ਲੰਘ ਗਿਆ। ਅੱਖਾਂ ਨਾਲ ਮਨ ਨਹੀਂ ਸੀ, ਜਾਣਾ ਵੀ ਕਰਦੇ ਸੀ।
ਮਨ ਮੈਲਾ ਹੈ, ਇਸ ਕਰਕੇ ਮਹਾਰਸ ਨਹੀਂ ਬਣਦਾ। ਔਰ ਉਹ ਮਹਾਰਸ ਰਸਾਂ ਦਾ ਸੰਗ੍ਰਹਿ ਹੈ, ਹਰ ਤਰ੍ਹਾਂ ਦਾ ਰਸ ਹੈ। ਰਸ ਕਿਉਂ ਨਹੀਂ ਆਇਆ? ਮਨ ਮੈਲਾ ਹੈ। ਅਗਰ ਮਨ ਮੈਲਾ ਹੈ ਤਾਂ ਇਸ ਦਾ ਇਲਾਜ ਜੋ ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਲੱਭਿਆ ਵੀ ਪਹਿਲੇ ਪਹਿਲ ਤਾਂ ਇੰਜ ਕਰੀਏ, ਜਿੱਥੇ ਜਿੱਥੇ ਦਰਿਆਵਾਂ ਦੇ ਕੰਢੇ ਤੇ ਬੈਠ ਕੇ, ਸਰੋਵਰਾਂ ਦੇ ਕੰਢੇ ਤੇ ਬੈਠ ਕੇ ਇਸ਼ਨਾਨ ਕਰਦਿਆਂ ਹੋਇਆਂ, ਜਪ ਕਰਦਿਆਂ ਹੋਇਆਂ ਜਿਨ੍ਹਾਂ ਨੇ ਨਿਰਮਲਤਾ ਪ੍ਰਾਪਤ ਕਰ ਲਈ, ਉੱਥੇ ਇਸ਼ਨਾਨ ਕਰੋ, ਉਸ ਫਿਜ਼ਾ ਦੇ ਚ ਜੀਵੋ, ਉਸ ਮਾਹੌਲ ਦੇ ਚ ਜੀਵੋ। ਇਸ ਤਰ੍ਹਾਂ ਇਸ਼ਨਾਨ ਕਰਦਿਆਂ ਉਹ ਮੈਲ ਧੁਲ ਜਾਏਗੀ। ਤਾਂ ਮੈਂ ਫਿਰ ਅਰਜ਼ ਕਰਾਂ, ਉਹ ਮੈਲ ਕੀ ਹੈ, ਇਸ ਨੂੰ ਵੀ ਸਮਝੀਏ। ਮਹਾਰਾਜ ਐਸਾ ਕਹਿੰਦੇ ਨੇ, ਹਉ ਮੈਲਾ ਮਲ ਕਬਹੂ ਨ ਧੋਵੇ। ਮਨ ਮੈਲਾ ਲੋਭ ਕਰਕੇ, ਮਨ ਮੈਲਾ ਅਹੰ ਕਰਕੇ, ਮਨ ਮੈਲਾ ਵਾਸ਼ਨਾ ਕਰਕੇ, ਮਨ ਮੈਲਾ ਮੋਹ ਕਰਕੇ, ਮਨ ਮੈਲਾ ਕ੍ਰੋਧ ਕਰਕੇ। ਹੋਰ ਤੇ ਕੋਈ ਮੈਲ ਹੀ ਨਹੀਂ ਹੈ। ਮਨ ਦੀ ਤੇ ਹੋਰ ਕੋਈ ਮੈਲ ਨਹੀਂ ਹੈ। ਤਨ ਦੀ ਮੈਲ ਹੈ, ਪਾਣੀ ਨਾਲ ਧੁਲ ਜਾਂਦੀ ਹੈ। ਪਾਣੀ ਨਾਲ ਲੋਭ ਨਹੀਂ ਧੁਲਦਾ, ਪਾਣੀ ਨਾਲ ਹੰਕਾਰ ਨਹੀਂ ਧੁਲਦਾ, ਪਾਣੀ ਨਾਲ ਵਾਸ਼ਨਾ ਨਹੀਂ ਧੁਲਦੀ, ਪਾਣੀ ਨਾਲ ਕ੍ਰੋਧ ਨਹੀਂ ਧੁਲਦਾ। ਹਉ ਮੈਲਾ ਮਲ ਕਭੂ ਨ ਧੋਵੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਇਸ ਸੰਬੰਧ ਵਿੱਚ ਵਾਕ ਹੈ। ਮੈਲ ਤੇ ਇਹ ਹੀ ਹੈ, ਔਰ ਇਸ ਨੂੰ ਦੂਰ ਕਰਨ ਦਾ ਢੰਗ ਵੀ ਸਤਿਗੁਰ ਦੱਸਦੇ ਨੇ, ਪਰ ਮੈਂ ਪੌੜੀ ਦੇ ਦਾਇਰੇ 'ਚ ਹੀ ਬਿਆਨ ਕਰਾਂ। ਮੈਲ ਇਹੀ ਹੈ, ਪ੍ਰਮਾਤਮਾ ਮਹਾਰਸ ਹੈ, ਮਨ ਮੈਲੇ ਹੋਣ ਕਰਕੇ ਰਸ ਨਹੀਂ ਬਣ ਰਿਹਾ। ਰਸ ਕੈਸਾ ਹੈ? ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ, ਸੁਗੰਧ ਧਰਤੀ ਦੀ ਪ੍ਰਕਿਰਤੀ ਹੈ। ਧਰਤੀ ਇੱਕ ਤੱਤ ਹੈ, ਇਸ ਤੱਤ ਦੀ ਪ੍ਰਕਿਰਤੀ ਮੰਨਦੇ ਨੇ ਸੁਗੰਧ, ਮਹਿਕ।
ਪਾਣੀ ਦੂਜਾ ਰਸ ਹੈ ਜੋ ਹੈ ਤੱਤ ਹੈ, ਇਸ ਦੀ ਪ੍ਰਕਿਰਤੀ ਮੰਨਦੇ ਨੇ ਰਸ। ਕਿਸੇ ਚੀਜ਼ ਦੇ ਚ ਰਸ ਨਹੀਂ ਹੋ ਸਕਦਾ ਅਗਰ ਪਾਣੀ ਨਹੀਂ। ਧਰਤੀ ਤੋਂ ਬਿਨਾਂ ਕਿਸੇ 'ਚ ਵੀ ਮਹਿਕ ਨਹੀਂ ਹੋ ਸਕਦੀ। ਅਗਨੀ ਇੱਕ ਤੱਤ ਹੈ, ਅਗਰ ਅਗਨ ਕਰਕੇ ਰੂਪ ਹੈ, ਜਿਤਨਾ ਵੀ ਸੁਹੱਪਣ ਹੈ ਅਗਨੀ ਤੋਂ ਬਿਨਾਂ ਨਹੀਂ ਹੋ ਸਕਦਾ। ਜੋ ਕੁਛ ਵੀ ਸੁਹੱਪਣ ਦਿਖਾਈ ਦੇਵੇ ਰੋਸ਼ਨੀ ਹੈ, ਚਾਹੇ ਉਹ ਫੁੱਲਾਂ 'ਚ ਝਲਕੇ, ਫਲਾਂ ਦੇ 'ਚ ਝਲਕੇ, ਪਸ਼ੂਆਂ ਦੇ 'ਚ ਝਲਕੇ, ਮਨੁੱਖਾਂ ਦੇ 'ਚ ਝਲਕੇ, ਸੋਨਾ ਚਾਂਦੀ ਦੇ 'ਚ ਝਲਕੇ, ਹੀਰੇ ਮੋਤੀਆਂ ਦੇ ਝਲਕੇ, ਸੁਹੱਪਣ ਕਿਧਰੇ ਵੀ ਝਲਕੇ ਰੋਸ਼ਨੀ ਹੈ। ਇਹ ਅਗਨ ਤੱਤ ਦੀ ਪ੍ਰਕਿਰਤੀ ਹੈ। ਇਸ ਨੂੰ ਵਿਦਵਾਨ, ਧਾਰਮਿਕ ਵਿਦਵਾਨ ਸਾਡੇ ਦੇਸ਼ ਦੇ ਪੰਜ ਤੱਤਾਂ ਦੀਆਂ ਪ੍ਰਕਿਰਤੀਆਂ। ਅਗਨ ਤੱਤ ਦੀ ਪ੍ਰਕਿਰਤੀ ਹੈ ਕਿ ਸੁਹੱਪਣ, ਰੋਸ਼ਨੀ ਹੈ। ਪਵਨ ਤੱਤ ਦੀ ਪ੍ਰਕਿਰਤੀ ਹੈ ਸੰਗੀਤ, ਗੀਤ, ਕੰਨਾਂ ਦਾ ਰਸ, ਮਹਾਰਸ। ਇਹ ਪਵਨ ਤੱਤ ਦੀ ਪ੍ਰਕਿਰਤੀ ਹੈ, ਸੰਗੀਤ, ਸ਼ਬਦ, ਨਾਦ। ਇਸੇ ਤਰੀਕੇ ਦੇ ਨਾਲ ਅਵਤਾਰੀ ਪੁਰਸ਼ਾਂ ਨੇ ਵੱਖ-ਵੱਖ ਚੋਣ ਕੀਤੀ ਹੈ। ਕਹਿੰਦੇ ਨੇ ਮੁਹੰਮਦ ਸਾਹਿਬ ਸੁਗੰਧ ਦੇ ਰਸੀਆ ਸਨ। ਮੁਸਲਮਾਨ ਕਿਤਨਾ ਵੀ ਗਰੀਬ ਕਿਉਂ ਨਾ ਹੋਵੇ, ਸੁਗੰਧ ਲਾਏਗਾ, ਸੈਂਟ ਲਾਏਗਾ। ਈਦ ਦੇ ਦਿਨਾਂ 'ਚ ਇੱਕ ਦੂਜੇ ਨੂੰ ਸੈਂਟ ਲਾਉਂਦੇ ਨੇ, ਖੁਸ਼ਬੂਆਂ ਲਾਉਂਦੇ ਨੇ। ਮੁਹੰਮਦ ਸਾਹਿਬ ਦਿਨ ਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਖੁਸ਼ਬੂਆਂ ਬਦਲ ਬਦਲ ਕੇ ਆਪਣੇ ਤਨ ਤੇ ਲਗਾਉਂਦੇ ਸਨ, ਸੁਗੰਧ ਦੇ ਰਸੀਆ ਸਨ। ਸੁਗੰਧ ਧਰਤੀ ਤੱਤ ਦੀ ਪ੍ਰਕਿਰਤੀ ਹੈ, ਮਿੱਟੀ ਦੀ ਪ੍ਰਕਿਰਤੀ ਹੈ। ਤੂੰ ਸਜਦਾ ਸਿਰ ਨੂੰ ਮਿੱਟੀ ਤੇ ਰੱਖਣਾ ਉਹਨਾਂ ਦੇ ਚ ਮਹਾਨ ਹੋ ਗਿਆ। ਪੰਜ ਵਕਤ ਨਮਾਜ਼ ਸੈਂਕੜੇ ਦਫਾ ਸਿਰ ਮਿੱਟੀ ਤੇ ਰੱਖੋ, ਜ਼ਮੀਨ ਤੇ ਰੱਖੋ। ਮੁਸਲਮਾਨ ਕਾਬੇ ਦੀ, ਖਾਨਾ ਕਾਬੇ ਦੀ ਮਿੱਟੀ ਲਿਆਉਂਦੇ ਨੇ ਔਰ ਉਸ ਦੀ ਰੋੜੀ ਬਣਾ ਕੇ ਆਪਣੇ ਆਪਣੇ ਦੇਸ਼ਾਂ 'ਚ ਲੈ ਜਾਂਦੇ ਨੇ। ਜਦ ਨਮਾਜ਼ ਪੜ੍ਹਦੇ ਨੇ ਉਹਨੂੰ ਸਾਹਮਣੇ ਰੱਖਦੇ ਨੇ, ਉਸ ਮਿੱਟੀ ਤੇ ਹੀ ਸਜਦਾ ਕਰਦੇ ਨੇ, ਬਾਰ-ਬਾਰ ਕਰਦੇ ਨੇ।
ਚਰਨ ਧੂੜ ਨੂੰ ਮਸਤਕ ਤੇ ਲਾਣਾ ਉਹਨਾਂ ਦੇ ਵਿੱਚ ਵੀ ਮਹਾਨ ਹੈ, ਔਰ ਮਸਤਕ ਨੂੰ ਮਿੱਟੀ ਤੇ ਰੱਖਣਾ ਇਹ ਉਹਨਾਂ ਦੀ ਸਾਧਨਾ ਹੈ। ਸੁਗੰਧ ਧਰਤੀ ਦੀ ਵਹਿ ਪ੍ਰਕਿਰਤੀ ਹੈ। ਕਹਿੰਦੇ ਧਰਤੀ ਨੂੰ ਆਧਾਰ ਬਣਾ ਕੇ ਮੁਹੰਮਦ ਸਾਹਿਬ ਨੇ ਖੁਦਾ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਮਨੁੱਖ ਹੰਕਾਰੀ ਬੜਾ ਸੀ, ਧਰਤੀ ਪੈਰਾਂ ਦੇ ਥੱਲੇ। ਅਰਬੀ ਮਨੁੱਖ ਕਠੋਰ ਬੜਾ ਸੀ, ਸਖਤ ਬੜਾ ਸੀ, ਜ਼ਾਲਮ ਬੜਾ ਸੀ। ਉਸ ਨੂੰ ਨਿਰਮਾਣ ਬਣਾਉਣ ਲਈ ਧਰਤੀ ਨੂੰ ਹੀ ਅੱਗੇ ਕਰਨਾ ਸੀ। ਭਾਵੇਂ ਸਭ ਕੁਝ ਧਰਤੀ ਦਿੰਦੀ ਹੈ, ਫਿਰ ਵੀ ਪੈਰਾਂ ਦੇ ਥੱਲੇ। ਸਾਰਾ ਜੀਵਨ ਧਰਤੀ ਤੇ ਜੀਵਿਆ ਜਾਂਦਾ ਹੈ, ਫਿਰ ਵੀ ਇਹ ਪੈਰਾਂ ਦੇ ਥੱਲੇ। ਆਪਣੀ ਹੋਂਦ ਜਣਾਂਦੀ ਨਹੀਂ, ਗਿਣਾਂਦੀ ਨਹੀਂ। ਇਸ ਨੂੰ ਅਪਣਾਇਆ ਮੁਹੰਮਦ ਸਾਹਿਬ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਪਾਣੀ ਰਸ ਹੈ। ਜ਼ਬਾਨ ਦਾ ਰਸ ਪਾਣੀ ਤੋਂ ਬਿਨਾਂ ਨਹੀਂ ਹੋ ਸਕਦਾ। ਨਾਸਕਾ ਦਾ ਰਸ ਸੁਗੰਧ, ਇਹ ਧਰਤੀ ਤੱਤ ਦੀ ਪ੍ਰਕਿਰਤੀ ਹੈ। ਲੇਕਿਨ ਪਾਣੀ ਦੀ ਪ੍ਰਕਿਰਤੀ ਰਸ, ਰਸਨਾ ਦਾ ਰਸ, ਇਹ ਪ੍ਰਕਿਰਤੀ ਹੈ। ਹਿੰਦੂ ਬ੍ਰਹਮ ਭੋਜ, ਰਾਜ ਭੋਗ, ਤਰ੍ਹਾਂ ਤਰ੍ਹਾਂ ਦੇ ਭੋਗ, ਸਵਾਦਿਸ਼ਟ ਪਦਾਰਥ ਬਣਾ ਕੇ ਠਾਕਰਾਂ ਨੂੰ ਭੋਗ ਲਵਾਉਂਦੇ ਨੇ। ਉਹਨਾਂ ਨੇ ਇਸ ਤਰ੍ਹਾਂ ਦੇ ਰਸਾਂ ਦੇ ਬਕਾਇਦਾ ਨਾਮ ਰੱਖੇ ਨੇ, ਰਾਜ ਭੋਗ, ਬ੍ਰਹਮ ਭੋਗ, ਖਾਣਿਆਂ ਦੇ ਨਾਮ। ਬਈ ਅੱਜ ਠਾਕਰਾਂ ਨੂੰ ਖਾਣਾ ਖਿਲਾਣਾ ਹੈ ਰਾਜ ਭੋਗ, ਅੱਜ ਠਾਕਰਾਂ ਨੂੰ ਖਾਣਾ ਖਿਲਾਣਾ ਹੈ ਬ੍ਰਹਮ ਭੋਗ। ਹੈਰਾਨਗੀ ਹੁੰਦੀ ਹੈ। ਰਸ ਬੜੇ ਚਾਅ ਨਾਲ ਬਣਾਣੇ, ਬੜੇ ਚਾਅ ਨਾਲ ਪੇਸ਼ ਕਰਨੇ, ਇਹ ਗੱਲ ਵੱਖਰੀ ਹੈ। ਬਾਅਦ ਵਿੱਚ ਬੜੇ ਚਾਅ ਨਾਲ ਖੁਦ ਖਾਣਾ। ਪ੍ਰਭੂ ਮਹਾਰਸ ਹੈ। ਭੋਜਨ ਖਾਣ ਲੱਗਿਆਂ ਬੜੇ ਮੰਤਰ ਪੜ੍ਹੇ ਜਾਂਦੇ ਨੇ, ਬ੍ਰਹਮ ਭੋਜ, ਰਾਜ ਭੋਜ। ਚੌਕੋੜਾ ਚਾਰੋਂ ਪਾਸੇ ਬ੍ਰਾਹਮਣ ਬੈਠ ਕੇ 10-10, 15-15 ਮਿੰਟ, ਅੱਧਾ ਅੱਧਾ ਘੰਟਾ ਮੰਤਰ ਪੜ੍ਹਨਗੇ। ਮੰਤਰ ਦੇ ਵਿੱਚ ਭੋਜਨ ਦੀ ਉਪਮਾ, ਖਾਣ ਪੀਣ ਦੀ ਉਪਮਾ। ਹੇ ਪ੍ਰਭੂ, ਤੂੰ ਭੋਜਨ ਹੈ, ਤੂੰ ਮਹਾਰਸ ਹੈ, ਤੂੰ ਮਹਾਰਸ ਹੈ। ਮਹਾਰਸ ਰਸਨਾ ਦਾ ਪਾਣੀ ਤੱਤ ਦੀ ਪ੍ਰਕਿਰਤੀ ਹੈ।
ਤੋ ਅਕਸਰ ਤੀਰਥ 68 ਪਾਣੀ ਦੇ ਕੰਢੇ ਤੇ, ਪਾਣੀ ਦੇ ਚ ਇਸ਼ਨਾਨ, ਪਾਣੀ ਵਿੱਚ ਜੀਵਣਾ, ਪਾਣੀ ਨਾਲ ਹੀ ਪੂਰਾ ਸੰਬੰਧ ਸਮੁੱਚੇ ਸਨਾਤਨ ਮਤ ਦਾ। ਸਨਾਤਨ ਮਤ ਦਾ ਇੱਕ ਹਿੱਸਾ ਬੈਰਾਗੀ, ਯੋਗੀ, ਇਹਨਾਂ ਦੇ ਡੇਰਿਆਂ 'ਚ ਹਰ ਵਕਤ ਧੂਣੇ ਚੱਲਦੇ ਰਹਿਣਗੇ, ਅਗਨੀ ਬਲਦੀ ਰਹੇਗੀ, ਅਗਨ ਪ੍ਰਚੰਡ ਰਹੇਗੀ, ਹਰ ਵਕਤ ਰਹੇਗੀ। ਇਹ ਕਹਿੰਦੇ ਨੇ ਪਰਮਾਤਮਾ ਮਹਾਸੁਹੱਪਣ ਹੈ, ਸਤਿਅਮ ਸ਼ਿਵਮ ਸੁੰਦਰਮ, ਉਹ ਤੇ ਮਹਾਸੁੰਦਰ ਹੈ। ਸਾਰਾ ਸੁਹੱਪਣ ਅਗਨ ਤੱਤ ਦੀ ਪ੍ਰਕਿਰਤੀ ਹੈ। ਸਾਰੀ ਖੂਬਸੂਰਤੀ ਅੱਗ ਤੇ ਖੜੀ ਹੈ, ਰੋਸ਼ਨੀ ਹੈ। ਕਿਸੇ ਨਾ ਕਿਸੇ ਰੂਪ ਦੇ ਚੋਂ ਰੋਸ਼ਨੀ ਬਨਸਪਤੀ ਦੇ ਚ ਝਲਕਦੀ ਹੈ, ਫੁੱਲਾਂ ਦੇ ਝਲਕਦੀ ਹੈ, ਧਾਤੂਆਂ ਦੇ ਝਲਕਦੀ ਹੈ, ਮਨੁੱਖਾਂ ਦੇ ਝਲਕਦੀ ਹੈ, ਪਸ਼ੂ ਪੰਛੀਆਂ ਦੇ ਝਲਕਦੀ ਹੈ। ਰੋਸ਼ਨੀ, ਨੂਰ, ਅਗਨ ਤੱਤ। ਇਹ ਵੈਰਾਗੀ ਮੂਰਤੀ ਨੂੰ, ਖਾਸ ਕਰਕੇ ਰਾਮ ਤੇ ਸੀਤਾ ਦੀ ਮੂਰਤੀ ਨੂੰ 2-2 4-4 ਘੰਟੇ ਸ਼ਿੰਗਾਰਨਗੇ, ਸਵਾਰਨਗੇ, ਸਜਦਾ ਕਰਨਗੇ, ਸ਼ਿੰਗਾਰ ਕਰਾਈ ਜਾਣਗੇ। ਬਹੁਤ ਸੁੰਦਰ ਦਿਸਣ ਰਾਮ, ਬਹੁਤ ਸੁੰਦਰ ਦਿਸੇ ਸੀਤਾ, ਔਰ ਬਾਰ-ਬਾਰ ਸ਼ਿੰਗਾਰੀ ਜਾਣਗੇ। ਹੈਰਾਨਗੀ ਹੈ, ਕਿਧਰੇ ਸੋਨੇ ਦੀਆਂ ਮੂਰਤੀਆਂ, ਚਾਂਦੀ ਦੀਆਂ ਮੂਰਤੀਆਂ, ਸੰਗੇ ਮਰਮਰ ਦੀਆਂ ਮੂਰਤੀਆਂ, ਫਿਰ ਉਹਨਾਂ ਦੇ ਬਸਤਰ, ਉਹਨਾਂ ਦੇ ਹਾਰ ਸ਼ਿੰਗਾਰ, ਉਹਨਾਂ ਦੀ ਸਜਾਵਟ, ਅੱਧਾ ਅੱਧਾ ਦਿਨ ਲੱਗ ਜਾਂਦਾ। ਕਈ ਦਫਾ ਬ੍ਰਾਹਮਣ ਅੱਧੀ ਰਾਤ ਨੂੰ ਇਹ ਸ਼ਿੰਗਾਰਨਾ ਆਰੰਭ ਕਰਦੇ ਨੇ, ਸਵੇਰੇ ਤੱਕ ਪੂਰਾ ਹੁੰਦਾ ਹੈ। ਇੰਨਾ ਸ਼ਿੰਗਾਰ, ਇਤਨਾ ਸੁਹੱਪਣ, ਇਤਨਾ ਖੂਬਸੂਰਤ ਬਣਾਉਣਾ ਕਿ ਅੱਖੀਆਂ ਟਿਕੀਆਂ ਰਹਿ ਜਾਣ। ਅਗਨ ਤੱਤ ਨੂੰ ਆਧਾਰ ਬਣਾ ਕੇ ਇਹ ਅੱਗੇ ਚਲੇ। ਇਹਨਾਂ ਨੇ ਜੋ ਹਵਨ ਕੁੰਡ ਬਣਾਏ ਅਗਨੀ ਦੇ, ਸਭ ਕੁਝ ਭੇਟ ਕਰਨਾ ਹੈ ਅਗਨੀ ਨੂੰ। ਤੋ ਜਦ ਹਵਨ ਕਰਦੇ ਨੇ, ਕਣਕ ਭੇਟ ਕਰਦੇ ਨੇ, ਘਿਓ ਭੇਟ ਕਰਦੇ ਨੇ, ਤਰ੍ਹਾਂ ਤਰ੍ਹਾਂ ਦੀ ਸਮੱਗਰੀ ਉਹ ਅਗਨ ਦੇ ਚ ਪਾਉਂਦੇ ਨੇ। ਮਹਾਨ ਹੈ ਅਗਨੀ ਉਹਨਾਂ ਦੀ ਦ੍ਰਿਸ਼ਟੀ 'ਚ, ਉਹਨਾਂ ਦੀ ਸੋਚਣੀ 'ਚ।
ਇੱਕ ਹੋਰ ਤਬਕਾ ਵੀ ਹੋਇਆ ਜੈਨੀਆਂ ਦਾ, ਬੋਧੀਆਂ ਦਾ। ਇਹਨਾਂ ਨੇ ਆਕਾਸ਼ ਤੱਤ ਨੂੰ ਪ੍ਰਕਿਰਤੀ, ਆਕਾਸ਼ ਤੱਤ ਦੀ ਪ੍ਰਕਿਰਤੀ ਹੈ ਸ਼ੁੰਨ, ਖਾਲੀ, ਖਲਾ। ਇਹਨਾਂ ਨੇ ਆਧਾਰ ਬਣਾਇਆ, ਖਾਲੀ ਕਰ ਦੋ ਮਨ ਨੂੰ, ਕੁਛ ਵੀ ਨਹੀਂ ਚਾਹੀਦਾ, ਕੋਈ ਸੋਚਣੀ ਨਹੀਂ, ਕੋਈ ਯਾਦ ਨਹੀਂ, ਕੋਈ ਵਿਚਾਰ ਨਹੀਂ, ਬਸ ਖਾਲੀ ਕਰ ਦੋ, ਸ਼ੂਨਯ ਕਰ ਦੋ, ਪ੍ਰਮਾਤਮਾ ਆਪੇ ਪ੍ਰਗਟ ਹੋਵੇਗਾ। ਖਾਲੀ ਕਰ ਦੋ, ਖੁਦਾ ਆਪੇ ਪ੍ਰਗਟ ਹੋਏਗਾ। ਜਗ੍ਹਾ ਹੀ ਖਾਲੀ ਕੋਈ ਨਹੀਂ ਤੇ ਵਸਤੂ ਕਿੱਥੇ ਰੱਖੋਗੇ? ਹਟਾ ਦੋ ਵਿਚਾਰ, ਹਟਾ ਦੋ ਸੋਚਣੀ, ਕੁਛ ਵੀ ਯਾਦ ਕਰਨ ਦੀ ਲੋੜ ਨਹੀਂ, ਕਿਸੇ ਵੀ ਵਿਚਾਰ ਦੀ ਲੋੜ ਨਹੀਂ, ਕਿਸੇ ਵੀ ਸੋਚਣੀ ਦੀ ਲੋੜ ਨਹੀਂ, ਹਟਾਉਣ ਦੀ ਲੋੜ ਹੈ। ਇਹਨੂੰ ਪਰੇ ਕਰੋ। ਤੋ ਪਰੇ ਕਰਨ ਦਾ ਢੰਗ ਕੀ ਬੋਧੀਆਂ ਤੇ ਜੈਨੀਆਂ ਦਾ, ਇਹ ਜੋ ਬਹੁਤਿਆਂ ਨੂੰ ਰਾਸ ਨਾ ਆਇਆ ਔਰ ਫਿੱਕਾ ਲੱਗਿਆ, ਬਸ ਸਿਰਫ ਬੈਠ ਜਾਓ ਅੱਖਾਂ ਮੀਟ ਕੇ ਔਰ ਆਪਣੇ ਅੰਦਰ ਝਾਤ ਮਾਰੋ, ਵਿਚਾਰ ਕਿਹੜੇ ਚੱਲਦੇ ਨੇ, ਸੋਚਣੀ ਕਿਹੜੀ ਚੱਲਦੀ ਹੈ, ਯਾਦਾਂ ਕਿਹੜੀਆਂ ਚੱਲਦੀਆਂ ਨੇ। ਗਹਿਰਾਈ ਨਾਲ ਦੇਖੋ ਤੇ ਨਹੀਂ ਚੱਲਣਗੀਆਂ। ਉਹਨਾਂ ਦਾ ਇਹ ਢੰਗ। ਕੋਈ 80% ਬੁੱਧਿਸਟ ਕਿਸੇ ਮੰਤਰ ਦਾ ਜਪ ਨਹੀਂ ਕਰਦੇ, ਕੁਝ ਵੀ ਨਹੀਂ ਜਪਦੇ, ਬਸ ਬੈਠਦੇ ਨੇ। ਇਹਨੂੰ ਧਿਆਨ ਸਾਧਨਾ ਕਹਿੰਦੇ ਨੇ। 20% ਸਨਾਤਨੀ ਪ੍ਰਭਾਵ ਹੇਠ ਨੇਪਾਲ ਦੇ ਔਰ ਜੋ ਭਾਰਤ ਦੇ ਚ ਨੇ ਮੰਤਰਾਂ ਦਾ ਜਪ ਕਰਦੇ ਨੇ। ਥਾਈਲੈਂਡ, ਕੋਰੀਆ ਦੇ ਬੌਧ ਭਿਕਸ਼ੂ, ਬਰਮਾ, ਲੰਕਾ ਦੇ ਬੌਧ ਭਿਕਸ਼ੂ ਕਿਸੇ ਮੰਤਰ ਦਾ ਜਪ ਨਹੀਂ ਕਰਦੇ। ਧਿਆਨ ਸਾਧਨਾ ਵਿੱਚ ਬੈਠ ਜਾਣਗੇ। ਸ਼ੁੰਨ, ਖਲਾ, ਇਹ ਆਕਾਸ਼ ਤੱਤ ਦੀ ਪ੍ਰਕਿਰਤੀ ਹੈ। ਇੰਜ ਕਹਿ ਲੋ ਆਕਾਸ਼ ਨੂੰ ਗੁਰੂ ਬਣਾ ਕੇ ਪ੍ਰਮਾਤਮਾ ਤੱਕ ਮਿਲਣ ਦੇ ਵਸੀਲੇ ਬਣਾਏ, ਮਿੱਟੀ ਨੂੰ ਰਹਿਬਰ ਬਣਾ ਕੇ ਖੁਦਾ ਤੱਕ ਪਹੁੰਚਣ ਦੀ ਕੋਸ਼ਿਸ਼ ਮੁਹੰਮਦ ਸਾਹਿਬ ਦੀ, ਪਾਣੀ ਨੂੰ ਆਪਣਾ ਮੁਖੀਆ ਬਣਾ ਕੇ ਮਹਾਰਸ ਪਰਮਾਤਮਾ ਤੱਕ ਪਹੁੰਚਣਾ ਹੈ ਸਨਾਤਨੀਆਂ ਦਾ ਯਤਨ। ਅਗਨੀ ਨੂੰ ਗੁਰੂ ਮੰਨ ਕੇ, ਅਗਨੀ ਨੂੰ ਮੁਖੀ ਮੰਨ ਕੇ, ਉਹ ਰੂਪ ਹੈ, ਉਹ ਜੋ ਹੈ ਸੁਹੱਪਣ ਹੈ।